ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ, ਹਾਲਾਂਕਿ ਉਹ ਜਾਣ ਲੱਗੇ ਸੀ ਅਸਤੀਫਾ ਦੇ ਕੇ, ਪ੍ਰਵਾਨ ਨਹੀਂ ਹੋਇਆ, ਹਾਲੇ ਬਣੇ ਹੋਏ ਆ, ਤੇ ਉਹਨਾਂ ਨੂੰ ਫ੍ਰੀ ਦੀਆਂ ਚੀਜ਼ਾਂ ਪਸੰਦ ਨਹੀਂ ਆਈਆਂ ਜੋ ਚੰਡੀਗੜ੍ਹ ਦੇ ਮੇਅਰ ਨੇ ਫੈਸਲਾ ਕੀਤਾ ਜਾਂ ਇੱਥੋਂ ਦੀ ਨਗਰ ਨਿਗਮ ਨੇ ਕੀਤਾ। ਕਹਿੰਦੇ ਚਾਹੇ ਪਾਰਕਿੰਗ ਦਾ ਮਸਲਾ, ਚਾਹੇ ਪਾਣੀ ਦਾ, ਇਹ ਨਹੀਂ ਹੋ ਸਕਦਾ, ਮੈਂ ਨਹੀਂ ਸਾਈਨ ਕਰਦਾ, ਮੈਂ ਨਹੀਂ ਦਸਤਖਤ। ਇਹਦਾ ਜਵਾਬ ਵੀ ਹਾਲਾਂਕਿ ਦੇ ਦਿੱਤਾ ਮੇਅਰ ਨੇ ਜਾਂ ਚੰਡੀਗੜ੍ਹ ਦੇ ਵਿੱਚ aam aadmi party ਨੇ। ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਤੇ ਬਾਕੀ ਸੂਬਿਆਂ ਦੀ ਸਿਆਸਤ ਦੇ ਉੱਤੇ ਇਸ ਦਾ ਕਿੰਨਾ ਅਸਰ ਪੈਣ ਵਾਲਾ?
ਦੇਖੋ, ਸਭ ਤੋਂ ਵੱਡੀ ਗੱਲ ਕਿ ਮੈਨੂੰ ਇਸ ਮਸਲੇ 'ਚ ਲੱਗਦਾ ਹੈ ਕਿ ਪੰਜਾਬ ਦੇ ਰਾਜਪਾਲ ਜਿਹੜੇ ਬਤੌਰ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਸ਼ਾਸਕ ਆ, ਆਪਾਂ ਜੇ ਮੋਟੇ ਜਿਹੇ ਸ਼ਬਦਾਂ 'ਚ ਕਹਿ ਲਈਏ ਕਿ ਚੰਡੀਗੜ੍ਹ ਦੇ ਮੁੱਖ ਮੰਤਰੀ ਆ, ਮੈਨੂੰ ਉਹਨਾਂ ਦਾ ਫੈਸਲਾ ਸਹੀ ਲੱਗਾ ਗਾ। ਇਹ ਜਿਹੜੀਆਂ ਫ੍ਰੀ ਵਾਲੀਆਂ ਚੀਜ਼ਾਂ ਵੰਡਣ ਵਾਲੀ ਆਦਤ ਪਿਛਲੀਆਂ ਪਾਰਟੀਆਂ, ਕਾਂਗਰਸ ਜਾਂ ਬੀਜੇਪੀ ਜਾਂ ਅਕਾਲੀ ਦਲ, ਇਹ ਜਿਹੜੀਆਂ ਪਾਈਆਂ ਨਾ, ਉਹ ਲੋਕਾਂ ਨੂੰ ਵਿਗਾੜਿਆ। ਹੁਣ ਚੰਡੀਗੜ੍ਹ ਦੇ ਵਿੱਚ ਅਕਾਲੀ ਬੀਜੇਪੀ ਦੇ ਵੀ ਮੇਅਰ ਰਹੇ ਨੇ, ਕਾਂਗਰਸ ਪਾਰਟੀ ਦੇ ਮੇਅਰ ਰਹੇ, ਉਹਨਾਂ ਤੇ ਕਦੀ ਸੋਚਿਆ ਨਹੀਂ ਕਿ ਫ੍ਰੀ ਪਾਣੀ ਦਿੱਤਾ ਜਾਵੇ। ਹੁਣ ਆਮ ਆਦਮੀ ਪਾਰਟੀ ਨੇ ਮੇਅਰ ਬਣ ਗਿਆ ਤੇ ਚਲੋ ਫ੍ਰੀ ਵੀਹ ਹਜ਼ਾਰ ਲੀਟਰ ਪਾਣੀ, ਕਿਉਂ ਕਿਉਂ ਪਾਣੀ ਦਿੱਤਾ ਜਾਵੇ ਫ੍ਰੀ?
ਨਾਲੇ ਆਪਾਂ ਦੇਖਿਆ ਹੈ ਕਿ ਪਿਛਲੇ ਕਈ ਸਾਲਾਂ ਤੋਂ ਤੁਸੀਂ ਵੀ ਇੱਥੇ ਰਹਿ ਰਹੇ ਹੋ, ਤੁਸੀਂ ਵੀ ਵਸਨੀਕ ਹੋ, ਹੋਰ ਵੀ ਲੋਕ ਨੇ, ਡਿਮਾਂਡ ਨਹੀਂ ਰਹੀ ਲੋਕਾਂ ਦੀ ਜੋ ਕੀਤਾ ਗਿਆ, ਡਿਮਾਂਡ ਲੋਕਾਂ ਨੇ ਤਾਂ ਨਹੀਂ ਮੰਗਿਆ।
ਪੰਜਾਬ ਦੇ ਵਿੱਚ ਬਿਜਲੀ ਦੀ ਡਿਮਾਂਡ ਨਹੀਂ, ਦਿੱਲੀ ਦੇ ਵਿੱਚ ਬਿਜਲੀ ਦੀ ਡਿਮਾਂਡ ਦਿੱਤੀ, ਕਿਉਂਕਿ ਆਮ ਆਦਮੀ ਪਾਰਟੀ ਨੇ ਕੁਝ ਨਵਾਂ ਨਹੀਂ ਕੀਤਾ। ਨਵਾਂ ਸਿਰਫ ਇੰਨਾ ਕੀਤਾ ਕਿ ਦੂਜੀਆਂ ਪਾਰਟੀਆਂ ਨੂੰ ਰੱਜ ਕੇ ਨਿੰਦਿਆ ਹੈਗਾ, ਅਸੀਂ ਆਮ ਘਰਾਂ ਦੇ ਹਾਂ, ਬਸ ਇੰਨਾ ਹੀ ਆ। ਜਿਹੜੇ ਪੰਜਾਬ 'ਚ ਬਾਨਵੇਂ ਐਮ ਐਲ ਏ, ਉਹਨਾਂ 'ਚੋਂ ਅੱਸੀ ਦੇ ਕਰੀਬ ਉਹ ਨੇ ਜਿਨ੍ਹਾਂ ਦੀ ਪੋਲੀਟੀਕਲ ਤੌਰ ਤੇ ਜਿਹੜੇ ਅਕਾਲੀ ਦਲ ਦੇ ਨਾਲ ਜੁੜ ਰਹੇ, ਕਾਂਗਰਸ ਦੇ ਨਾਲ ਜੁੜ ਰਹੇ, ਬਹੁਤ ਘੱਟ ਨੇ ਜਿਹੜੇ ਆਮ ਆਦਮੀ ਪਾਰਟੀ ਨੇ, ਬਾਕੀ ਤਾਂ ਸਾਰੇ ਉਧਰ ਉਧਰ ਹੋਏ ਨੇ। ਭਾਂਤ ਭਾਂਤ ਦੀ ਲੱਕੜੀ ਇਕੱਠੀ ਹੋ ਕੇ ਤੇ ਆਮ ਆਦਮੀ ਪਾਰਟੀ ਬਣ ਗਈ। ਹੁਣ ਜਿਹੜੇ ਗਵਰਨਰ ਸਾਹਿਬ ਨੇ ਫੈਸਲਾ, ਮੈਨੂੰ ਲੱਗਦਾ ਬਿਲਕੁਲ ਸਹੀ, ਸਾਰੀਆਂ ਸਰਕਾਰਾਂ ਨੂੰ ਫੈਸਲੇ ਲੈਣੇ ਚਾਹੀਦੇ। ਚੰਡੀਗੜ੍ਹ ਹਿੰਦੁਸਤਾਨ ਦਾ ਇੱਕ ਅਜਿਹਾ ਵਾਹਿਦ ਸ਼ਹਿਰ ਆ ਜਿਹੜਾ ਬੰਦਾ ਇੱਥੇ ਸੋਹਣੀ ਰੋਟੀ ਖਾਂਦਾ ਹੈਗਾ, ਹਰ ਇੱਕ ਨੂੰ ਕਮਾਈ ਦੇ ਸਾਧਨ ਨੇ, ਔਰ ਬੰਦਾ ਕਿਉਂ ਫ੍ਰੀ ਦੇਵੇ? ਔਰ ਕਿੰਨੇ ਕੀ ਆ ਮਹੀਨੇ ਦਾ, ਕਿੰਨਾ ਦੋ ਮਹੀਨੇ ਤਿੰਨ ਸੌ ਰੁਪਈਆ ਆਉਂਦਾ, ਤੇ ਜਿਹੜੇ ਚੰਡੀਗੜ੍ਹ ਦੇ ਵਿੱਚ ਤੇ ਤਿੰਨ ਸੌ ਰੁਪਈਆ ਦੋ ਮਹੀਨਿਆਂ ਦਾ ਨਹੀਂ ਦੇ ਸਕਦਾ ਹੈਗਾ, ਉਹ ਤਾਂ ਉਹ ਨਹੀਂ ਨਾ। ਸਾਰੇ ਰੋਜੀ ਰੋਟੀ ਠੀਕ ਕਮਾਉਂਦੇ, ਦਿਹਾੜੀਦਾਰ ਵਾਲਾ ਵੀ ਪੈਸੇ ਕਮਾਉਂਦਾ, ਨੌਕਰੀ ਵਾਲਾ ਵੀ ਖਾਂਦਾ। ਔਰ ਦੂਜਾ ਫ੍ਰੀ ਪਾਰਕਿੰਗ, ਤੁਸੀਂ ਫ੍ਰੀ ਪਾਰਕਿੰਗ ਕਿਉਂ ਕਰ ਰਹੇ ਹੋ? ਆਪਾਂ ਮੰਨ ਕੇ ਚੱਲਦੇ ਕਿ ਜੇ ਇੱਥੇ ਕਰੋੜ ਕਰੋੜ ਦੀਆਂ ਗੱਡੀਆਂ ਨੇ, ਜਾਂ ਆਪਾਂ ਮੰਨ ਕੇ ਐਵਰੇਜ ਜਿਹੜੀ ਗੱਡੀ ਆ, ਚਾਹੇ ਉਹ ਆਲਟੋ ਹੀ ਆ, ਉਹ ਵੀ ਪਾ ਕੇ ਆਰਸੀ ਪਾ ਕੇ ਚਾਰ ਪੰਜ ਲੱਖ ਰੁਪਏ ਦੀ ਬਣ ਜਾਂਦੀ। ਜਿਹੜਾ ਬੰਦਾ ਚਾਰ ਪੰਜ ਲੱਖ ਰੁਪਏ ਦੀ ਗੱਡੀ ਰੱਖਣ ਦੇ ਯੋਗ ਆ, ਜਿਹੜਾ ਬੰਦਾ ਡੇਲੀ ਸੌ ਕਿਲੋਮੀਟਰ ਚਲਾਉਣ ਦੇ ਵਾਸਤੇ ਤੇਲ ਖਰਚ ਸਕਦਾ ਹੈਗਾ, ਕੀ ਉਹ ਪਾਰਕਿੰਗ ਦੇ ਵਿੱਚ ਪੂਰੇ ਦਿਨ ਦੇ ਚੌਦਾਂ ਰੁਪਈਏ ਨਹੀਂ ਦੇ ਸਕਦਾ ਹੈਗਾ? ਆਮ ਆਦਮੀ ਪਾਰਟੀ ਨੂੰ ਲੱਗਾ ਕਿ ਕੱਲ੍ਹ ਨੂੰ ਗੱਠਜੋੜ ਜੇ ਟੁੱਟ ਜਾਂਦਾ ਸਾਡਾ ਇੰਡੀਆ ਗੱਠਜੋੜ, ਤੇ ਲੋਕ ਸਾਨੂੰ ਖੁਸ਼ ਹੋ ਜਾਣਗੇ ਕਿ ਅਸੀਂ ਫਿਰ ਆਪਣੇ ਬਲਬੂਤੇ ਤੇ ਇੱਥੇ ਆਪਣਾ ਮੈਂਬਰ ਪਾਰਲੀਮੈਂਟ ਬਣਾ ਸਕਦੇ। ਜਿਹੜੀ ਆ ਅਸਲੀ ਸਾਜ਼ਿਸ਼ ਇਹ ਆ ਕਿ ਲੋਕਾਂ ਨੂੰ ਫ੍ਰੀ ਪਾਣੀ ਦੇ ਦਿਓ, ਫ੍ਰੀ ਪਾਰਕਿੰਗ ਕਰ ਦਿਓ, ਤੇ ਜਿਹੜੀਆਂ ਵੋਟਾਂ ਪੈਣੀਆਂ ਨੇ ਅਸੀਂ ਫਿਰ ਆਪਣਾ ਬੰਦਾ ਖੜਾ ਕਰੇ, ਲੋਕ ਕਹਿਣਗੇ ਯਾਰ ਕਮਾਲ ਕਰਤੀ। ਹੁਣ ਦਿੱਲੀ ਦੇ ਵਿੱਚ ਵੀ ਫ੍ਰੀ ਬਿਜਲੀ, ਉੱਥੇ ਵੀ ਪਾਣੀ ਹੈ, ਤੇ ਸਾਡੇ ਪੈਸੇ ਨੇ। ਜਦ ਲੋਕਾਂ ਦੀ ਡਿਮਾਂਡ ਹੈ ਨਹੀਂ ਆ, ਤੇ ਪੰਜਾਬ ਦੇ ਵਿੱਚ ਬਿਜਲੀ ਜਿਹੜੀ ਫ੍ਰੀ ਵੰਡਣ ਦੀ ਆਦਤ ਪਾਤੀ ਪਾਰਟੀਆਂ ਨੇ, ਉਹਦੇ 'ਚ ਕੌਂਗ ਆਮ ਆਦਮੀ ਪਾਰਟੀ ਨੇ ਵਾਧਾ ਕੀਤਾ। ਪਹਿਲਾਂ ਦੋ ਸੌ ਯੂਨਿਟ ਹੁੰਦੀ ਸੀ, ਫਿਰ ਅਕਾਲੀਆਂ ਵੇਲੇ ਫਿਰ ਇਹਨਾਂ ਨੇ ਢਾਈ ਸੌ ਕਰਤੀ, ਹੁਣ ਛੇ ਸੌ ਕਰਤੀ। ਕੁੱਲ ਮਿਲਾ ਕੇ ਜਿੰਨੀਆਂ ਵੀ ਜਿਹੜੀ ਵੀ ਸਰਕਾਰ ਫ੍ਰੀ ਸਬਸਿਡੀ ਦੇ ਰਹੀ ਹੈ, ਕਿਸੇ ਵੀ ਰੂਪ 'ਚ ਦੇ ਰਹੀ ਹੈ, ਉਹ ਤੇ ਦੇਸ਼ ਦਾ ਤੇ ਸੂਬਿਆਂ ਦਾ ਬੇੜਾ ਗਰਕ ਹੈ। ਤੇ ਮੈਨੂੰ ਲੱਗਦਾ ਪੰਜਾਬ ਦੇ ਰਾਜਪਾਲ ਬਤੌਰ ਉਹ ਚੰਡੀਗੜ੍ਹ ਦੇ ਪ੍ਰਸ਼ਾਸਕ, ਉਹਨਾਂ ਨੇ ਚੰਡੀਗੜ੍ਹ ਦਾ ਬੇੜਾ ਗਰਕ ਹੋਣ ਤੋਂ ਬਚਾ ਲਿਆ। ਫ੍ਰੀ ਪਾਰਕਿੰਗ, ਤੁਹਾਡੇ ਕੋਲ ਮਹਿੰਗੀਆਂ ਗੱਡੀਆਂ, ਲਗਜ਼ਰੀ ਗੱਡੀਆਂ, ਬੀ ਐਮ ਡਬਲਯੂ, ਫਿਰ ਕਿਹੜੀ ਕਿਹੜੀ ਲੰਬਰਗਿਨੀ ਵਰਗੀਆਂ ਇੱਥੇ ਤੁਰੀਆਂ ਫਿਰਦੀਆਂ ਹੈਗੀਆਂ, ਸਕਾਰਪੀਓ, ਥਾਰ, ਮਾੜੀ ਗੱਡੀ ਤੇ ਇੱਥੇ ਹੈ ਨਹੀਂ ਆ। ਤੇ ਫਿਰ ਬੰਦਾ ਕਿਉਂ ਇਹ ਕਿਹੜੀਆਂ ਫ੍ਰੀ? ਮੈਨੂੰ ਲੱਗਦਾ ਇਹ ਸਹੀ ਸਟੈਪ ਆ। ਹਾਲਾਂਕਿ ਜਿਹੜੇ ਨਵੇਂ ਮੇਅਰ ਆ, ਉਹਨਾਂ ਕਿਹਾ ਕਿ ਨਹੀਂ, ਇਹ ਚੁਣੇ ਹੋਏ ਨੁਮਾਇੰਦਿਆਂ ਦਾ ਸਤਿਕਾਰ ਨਹੀਂ ਕੀਤਾ ਜਾ ਰਿਹਾ। ਇਹ ਸਤਿਕਾਰ ਕਰਨ ਵਾਲੀ ਗੱਲ ਨਹੀਂ ਆ, ਵੋਟਰ ਨੂੰ ਪੁੱਛੋ। ਔਰ ਸਭ ਤੋਂ ਪਹਿਲੀ ਗੱਲ ਹੈ, ਜੇ ਤੁਸੀਂ ਇਹ ਦੇਣੀਆਂ ਸਹੂਲਤਾਂ, ਘੱਟੋ ਘੱਟ ਪਬਲਿਕ ਡੋਮੇਨ ਦੇ ਵਿੱਚ ਆਵੇ ਵੀ ਕਿਸੇ ਨੂੰ ਫ੍ਰੀ ਸਹੂਲਤ ਚਾਹੀਦੀ ਹੈਗੀ ਹੈ। ਤੇ ਚੰਡੀਗੜ੍ਹ ਦੇ ਵਿੱਚ ਕਿਉਂ ਕਿਉਂ ਲੋਕੀ ਤੇ ਦੇ ਰਹੇ ਨੇ, ਪਹਿਲਾਂ ਵੀ ਬਿੱਲ ਦੇ ਰਹੇ ਨੇ। ਮਤਲਬ ਜੇ ਅੱਜ ਤੁਸੀਂ ਇਹ ਕਹਿ ਰਹੇ ਹੋ, ਕੱਲ੍ਹ ਨੂੰ ਤੁਸੀਂ ਕਹਿ ਦੋਗੇ ਚੰਡੀਗੜ੍ਹ ਦੀ ਬਿਜਲੀ ਵੀ ਫ੍ਰੀ ਕਰ ਦਿਓ, ਤੇ ਫਿਰ ਚੰਡੀਗੜ੍ਹ ਦੇ ਜਿਹੜੀਆਂ ਸਫਾਈਆਂ, ਇੰਨੀਆਂ ਸੋਹਣੀਆਂ ਸੜਕਾਂ, ਟੁੱਟੀ ਸੜਕ ਨਹੀਂ ਮਿਲਦੀ ਹੈਗੀ, ਇੰਨੇ ਪਾਰਕ ਸਾਫ਼ ਨੇ, ਇੰਨਾ ਸੋਹਣਾ ਵਾਤਾਵਰਨ, ਇੰਨੇ ਸੋਹਣੇ ਦਰਖਤ ਨੇ, ਫਿਰ ਉਹਨਾਂ ਦੀ ਰਾਖੀ ਕੌਣ ਕਰੂਗਾ? ਇੰਨਾ ਹੈਰੀਟੇਜ ਬਿਲਡਿੰਗ ਆ। ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਦਾ ਸਹੀ ਸਟੈਪ ਆ ਔਰ ਇਸ ਮਸਲੇ ਦੇ ਵਿੱਚ ਜਿੰਨੇ ਵੀ ਸੂਬਾ ਸਰਕਾਰਾਂ ਨੇ, ਉਹਨਾਂ ਨੂੰ ਚਾਹੀਦਾ ਕਿ ਘੱਟੋ ਘੱਟ ਬਨਵਾਰੀ ਲਾਲ ਪੁਰੋਹਿਤ ਸਾਹਿਬ ਕੋਲ ਸਿੱਖ ਲੈਣਾ ਚਾਹੀਦਾ ਹੈਗਾ ਕਿ ਜਿਹੜੀਆਂ ਮੁਫਤ ਵਾਲੀਆਂ ਸਹੂਲਤਾਂ ਨੇ ਦੇਸ਼ ਦੀਆਂ ਜੜ੍ਹਾਂ ਵਿੱਚ ਬੈਠ ਰਹੀਆਂ ਨੇ, ਸੂਬਿਆਂ ਦੀਆਂ ਜੜ੍ਹਾਂ ਵਿੱਚ ਬੈਠ ਰਹੀਆਂ, ਦੇਸ਼ ਦਾ ਬੇੜਾ ਗਰਕ ਕਰ ਰਹੀਆਂ ਨੇ।
ਜੀ,
ਇਸ ਕਰਕੇ ਕੋਈ ਬਿਲਕੁਲ ਗਰੀਬ ਹੋਵੇ ਬੰਦਾ, ਉਹਨੂੰ ਤੇ ਮੰਨਿਆ, ਪਰ ਜੇ ਇੱਥੇ ਲੱਖਾਂ ਰੁਪਈਏ ਤਨਖਾਹ ਲੈਣ ਵਾਲੇ ਬੰਦੇ ਵੀ ਉਹਨਾਂ ਨੂੰ ਫ੍ਰੀ, ਫਿਰ ਤੇ ਇੱਥੇ ਇੱਥੇ ਤੇ ਫਾਲਤੂ ਤੁਸੀਂ ਪਾਣੀ ਨਹੀਂ ਲਾ ਸਕਦੇ ਆਪਣੀ ਕਿਆਰੀ ਦੇ ਵਿੱਚ, ਤੁਸੀਂ ਗੱਡੀ ਨਹੀਂ ਧੋ ਸਕਦੇ, ਤੁਸੀਂ ਮੋਟਰਸਾਈਕਲ ਨਹੀਂ ਧੋ ਸਕਦੇ, ਤੁਸੀਂ ਸਕੂਟਰ ਨਹੀਂ ਧੋ ਸਕਦੇ, ਤੁਸੀਂ ਆਪਣਾ ਵਿਹੜਾ ਨਹੀਂ ਧੋ ਸਕਦੇ। ਤੇ ਜਦ ਪਾਣੀ ਫ੍ਰੀ ਕਰ ਦਿੱਤਾ ਤੇ ਫਿਰ ਲੋਕਾਂ ਨੇ ਗੱਡੀਆਂ ਵੀ ਧੋਣੀਆਂ, ਵਿਹੜੇ ਵੀ ਧੋਣੇ। ਜਿਵੇਂ ਪੰਜਾਬ ਦੇ ਵਿੱਚ ਪਾਣੀ ਸੜਕਾਂ ਤੇ ਪਾਣੀ, ਵਿਹੜਿਆਂ 'ਚ ਪਾਣੀ, ਉਹ ਪਾਣੀ ਦੀ ਬਰਬਾਦੀ ਆ। ਜੇ ਅਸੀਂ ਅੱਜ ਪਾਣੀ ਦੀ ਵੈਲਿਊ ਨਹੀਂ ਸਮਝੀ ਤੇ ਸਾਡਾ ਪੰਜਾਬ ਵੀ ਰੇਗਿਸਤਾਨ ਬਣ ਜਾਊਗਾ। ਤੇ ਇਸ ਕਰਕੇ ਇੱਥੇ ਤੇ ਜੇ ਪਾਣੀ, ਜੇ ਬੰਦਾ ਆਪਣੀਆਂ ਕਿਆਰਿਆਂ ਨੂੰ ਗੱਡੀਆਂ ਧੋਂਦੀਆਂ ਧੋਂਦੇ ਨੂੰ ਕੋਈ ਮਿਲ ਜਾਏ, ਸਵੇਰ ਨੂੰ ਇੱਥੇ ਛਾਪੇ ਵੱਜਦੇ ਨੇ, ਪੰਜ ਹਜ਼ਾਰ ਰੁਪਈਆ ਫਾਈਨ ਆ। ਤੇ ਫਿਰ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਕਹਿਣਗੇ ਸਾਨੂੰ ਕਿ ਜਦੋਂ ਪਾਣੀ ਫ੍ਰੀ ਹੋ ਗਿਆ। ਅਸੀਂ aam aadmi party chandigarh, ਉਹ ਪਾਣੀ ਦੀ ਵੈਲਿਊ ਨਹੀਂ ਸਮਝ ਰਹੇ। ਬੜੀ ਵਾਰ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਜਦੋਂ ਭਾਰਤੀ ਕ੍ਰਿਕਟ ਟੀਮ ਸਾਊਥ ਅਫਰੀਕਾ ਦੇ ਵਿੱਚ ਮੈਚ ਖੇਡਣ ਗਈ ਸੀ, ਹਰ ਖਿਡਾਰੀ ਦੇ, ਭਾਰਤੀ ਖਿਡਾਰੀ ਦੇ ਬਾਹਰ ਸਾਊਥ ਅਫਰੀਕਨ ਉੱਥੋਂ ਦੀ ਸਰਕਾਰ ਦਾ ਇੱਕ ਬੰਦਾ ਖੜਾ ਹੋ ਗਿਆ ਕਿ ਤੁਹਾਨੂੰ ਸਿਰਫ ਤੇ ਸਿਰਫ ਦੋ ਮਿੰਟ ਜਿਹੜੇ ਨੇ ਉਹ ਤੁਹਾਨੂੰ ਨਹਾਉਣ ਵਾਸਤੇ ਦਿੱਤੇ ਜਾਂਦੇ ਨੇ। ਤੇ ਇੱਥੇ ਵੀਹ ਵੀਹ ਮਿੰਟ ਲੋਕੀ ਬੁਰਸ਼ ਕਰਦੇ ਰਹਿੰਦੇ ਨੇ, ਵੀਹ ਵੀਹ ਮਿੰਟ ਲੋਕੀ ਆਪਣਾ ਪਛਵਾੜਾ ਧੋਂਦੇ ਰਹਿੰਦੇ ਨੇ ਟੱਟੀ ਕਰਨ ਤੋਂ ਬਾਅਦ, ਭਾਂਡੇ ਧੋਂਦੇ ਵੀਹ ਵੀਹ ਮਿੰਟ ਉਹ ਟੂਟੀਆਂ ਚੱਲਦੇ ਰਹਿੰਦੀਆਂ, ਕੱਪੜੇ ਧੋਣ, ਡੰਗਰ ਧੋਣ। ਅਸੀਂ ਤਾਂ ਪਾਣੀ ਦੀ ਵੈਲਿਊ ਨਹੀਂ ਸਮਝਦੇ ਹੈਗੇ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦੇ ਰਾਜਪਾਲ ਨੇ ਜਿਹੜੀ ਇੱਕ ਐਗਜ਼ਾਮਪਲ ਦਿੱਤੀ ਆ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਲਾਗੂ ਹੋਣੀ ਚਾਹੀਦੀ ਕਿ ਘੱਟੋ ਘੱਟ ਬਿਜਲੀ ਫ੍ਰੀ ਨਹੀਂ ਹੋਣੀ ਚਾਹੀਦੀ, ਪਾਣੀ ਫ੍ਰੀ ਨਹੀਂ ਹੋਣਾ ਚਾਹੀਦਾ। ਜਿਹੜੀਆਂ ਚੀਜ਼ਾਂ ਫ੍ਰੀ ਦਿੱਤੀਆਂ, ਬਿਲਕੁਲ ਬਜ਼ੁਰਗ ਨੇ ਜਿੰਨਾ ਕੋਲ ਇਸ ਟਾਈਮ ਉਹਨਾਂ ਦੇ ਪੁੱਤ ਛੱਡ ਛੁੱਡ ਗਏ ਨੇ ਜਾਂ ਰਹਿ ਨਹੀਂ ਰਹੇ ਹੈਗੇ ਨੇ ਜਾਂ ਹੋਰ ਬਹੁਤ ਸਾਰੇ ਕਾਰਨ, ਮਲਟੀਪਲ ਕਾਰਨ ਹੋ ਸਕਦੇ ਨੇ। ਘੱਟੋ ਘੱਟ ਉਹਨਾਂ ਨੂੰ ਤੁਸੀਂ ਫ੍ਰੀ ਬਿਜਲੀ ਦੇ ਦਿਓ, ਉਹਨੂੰ ਰਾਸ਼ਨ ਵੀ ਦੇ ਦਿਓ। ਪਰ ਜਿਹੜੇ ਲੋਕ ਹੱਟੇ ਕੱਟੇ ਨੇ, ਜਿਹੜੇ ਕਮਾਉਂਦੇ ਨੇ, ਉਹਨਾਂ ਨੂੰ ਤੇ ਦਿੱਤੀ ਜਾ ਸਕਦੀ। ਹੁਣ ਪੰਜਾਬ ਦੇ ਵਿੱਚ ਜਿਹੜੀਆਂ ਬੀਬੀਆਂ ਸਰਕਾਰੀ ਨੌਕਰੀਆਂ ਕਰਦੀਆਂ, ਜਿਹੜੀਆਂ ਉਹ ਚਾਹੇ ਟੀਚਰ ਨੇ, ਚਾਹੇ ਉਹ ਸਟਾਫ ਨੇ, ਜਿਹੜੀਆਂ ਆਉਂਦੀਆਂ ਜਾਂਦੀਆਂ, ਉਹ ਵੀ ਫ੍ਰੀ ਬੱਸਾਂ ਦੇ ਵਿੱਚ ਸਫ਼ਰ ਕਰ ਰਹੀਆਂ। ਹੁਣ ਬੋਲਦੇ ਬੋਲਦੇ harpal singh cheema ਨੇ ਝੂਠ ਹੀ ਬੋਲ ਗਏ ਬਜਟ 'ਚ ਕਿ ਗਿਆਰਾਂ ਕਰੋੜ ਬੀਬੀਆਂ ਸਫ਼ਰ ਕਰ ਚੁੱਕੀਆਂ। ਭਰਾਵਾ, ਜਦ ਤਿੰਨ ਕਰੋੜ ਆਬਾਦੀ ਪੰਜਾਬ ਪੂਰੇ ਦੀ ਤੇ ਗਿਆਰਾਂ ਕਰੋੜ ਬੀਬੀਆਂ ਕਿੱਥੋਂ ਆ ਗਈਆਂ? ਠੀਕ ਹੈ, ਪਰ ਬੀਬੀਆਂ ਨੂੰ ਬਹੁਤ ਸਾਰੀਆਂ ਹੋ ਸਕਦਾ ਲੋੜਵੰਦ ਹੈ, ਪਰ ਉਹਨਾਂ ਚੋਂ ਬਹੁਤ ਸਾਰੀਆਂ ਜਿਹਨਾਂ ਨੂੰ ਨਹੀਂ ਹੈ। ਤੇ ਇਸ ਕਰਕੇ ਸਰਕਾਰ ਨੂੰ ਇਹ ਜਿਹੜੀਆਂ ਫ੍ਰੀ ਕਰਨ ਵਾਲੀਆਂ ਮੁਫਤ ਰਿਓੜੀਆਂ ਵੰਡਣ ਦੀ ਜਿਹੜੀ ਆਦਤ ਆ ਨਾ, ਆਪਣੀ ਵੋਟ ਦੀ ਖਾਤਰ, ਸਰਕਾਰ ਦੀ ਖਾਤਰ ਬਣੋ, ਉਹ ਬੰਦ ਕਰਨੀਆਂ ਦੇਣੀਆਂ ਚਾਹੀਦੀਆਂ ਹੈਗੀਆਂ ਨੇ ਇਹ। ਕਿਉਂਕਿ ਤੁਸੀਂ ਤਾਂ ਪਹਿਲਾਂ ਹੀ ਪੰਜਾਬ ਪੰਜਾਬ ਦੇ ਜਿੰਨੇ ਵੀ ਪੋਲੀਟੀਸ਼ੀਅਨ ਪੂਰੇ ਹਿੰਦੁਸਤਾਨ ਦੇ, ਉਹ ਸਾਡੇ ਟੈਕਸ ਤੇ ਆਨੰਦ ਮਾਣਦੇ ਨੇ, ਸਾਡੇ ਟੈਕਸਾਂ ਤੇ ਦੂਰੀਆਂ ਦੂਰੀਆਂ ਜ਼ੈਡ ਪਲੱਸ ਸਿਕਿਉਰਟੀਆਂ ਰੱਖਦੇ ਨੇ, ਸਾਡੇ ਸਿਰ ਤੇ ਦੋ ਦੋ ਚਾਰ ਕਿੱਲਿਆਂ ਦੀਆਂ ਕੋਠੀਆਂ ਨੇ, ਸਾਡੇ ਸਿਰ ਤੇ ਚਾਲੀ ਚਾਲੀ ਘਰਾਂ ਦੇ ਵਿੱਚ ਨੌਕਰ ਨੇ, ਸੌ ਸੌ ਗਨਮੈਨ ਨੇ, ਉਹ ਸਾਡੇ ਪੈਸੇ ਨੇ। ਤੇ ਜਦ ਸਾਨੂੰ ਫ੍ਰੀ ਪਾਣੀ ਚਾਹੀਦਾ ਨਹੀਂ, ਜਦ ਸਾਨੂੰ ਫ੍ਰੀ ਪਾਰਕਿੰਗ ਚਾਹੀਦੀ ਹੀ ਨਹੀਂ, ਤੇ ਫਿਰ ਕਿਉਂ ਨਹੀਂ? ਪੰਜਾਬ ਜਿਹਦੇ ਵਿੱਚ ਤੁਸੀਂ ਕਹਿੰਦੇ ਕਿ ਟੋਲ ਬੰਦ ਕਰ ਦਿਓ, ਲੋਕਾਂ ਦੇ ਟੈਕਸ ਜ਼ਿਆਦਾ, ਕੋਈ ਗੱਡੀਆਂ ਦੇ ਵਿੱਚ ਟੈਕਸ ਦੇ ਰਹੇ ਹੈਗੇ ਨੇ, ਤੇ ਫਿਰ ਉੱਥੇ ਜੇ ਨੀਅਤ ਚੰਗੀ ਹੈ ਤੇ ਫਿਰ ਇੱਥੇ ਵੀ ਰੱਖਣੀ ਚਾਹੀਦੀ ਹੈ ਨਾ, ਕਿ ਜਦ ਜੇ ਬੰਦਾ ਗੱਡੀ ਲੈਣ ਜੋਗਾ ਹੈ ਤੇ ਉਹ ਪਾਰਕਿੰਗ ਵੀ ਦੇਣੀ ਚਾਹੀਦੀ ਹੈ ਉਹਨੂੰ। ਜੇ ਉਹ ਉਹਦੇ ਚੰਗਾ ਘਰ ਵਾ, ਉਹਨੂੰ ਉਹਨੂੰ ਦੇਣਾ ਚਾਹੀਦਾ ਹੈਗਾ, ਪੈਸੇ ਦੇਣੇ ਚਾਹੀਦੇ ਪਾਣੀ ਦੇ। ਤੇ ਮੈਨੂੰ ਲੱਗਦਾ ਕਿ ਗਵਰਨਰ ਸਾਹਿਬ ਦਾ ਜਿਹੜਾ ਸਟੈਪ ਆ ਉਹ ਸਹੀ ਆ, ਔਰ ਇਹਨੂੰ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਮੁੱਖ ਮੰਤਰੀ ਆ ਉਸ ਤੇ ਚਰਚਾ ਕਰਕੇ ਆਪਣੇ ਆਪਣੇ ਸੂਬਿਆਂ ਦੇ ਵਿੱਚ ਲਾਗੂ ਕਰਨਾ ਚਾਹੀਦਾ। ਤੇ ਕਿਉਂਕਿ ਜੇ ਇੱਕ ਵਾਰ ਆਦਤ ਪੈ ਗਈ, ਜੇ ਹੁਣ ਸਭ ਤੋਂ ਵੱਡੀ ਗੱਲ ਉਹਨਾਂ ਨੇ ਆਪਣੀ, ਹਾਲਾਂਕਿ ਬੀਜੇਪੀ ਪਾਰਟੀ ਦੇ ਨੇ, ਉਹਨਾਂ ਨੇ aam aadmi party ਕਹਿੰਦੇ ਵੀਹ ਹਜ਼ਾਰ ਲੀਟਰ ਦੇਵਾਂਗੇ ਤੇ ਬੀਜੇਪੀ ਵਾਲੇ ਕਹਿੰਦੇ ਅਸੀਂ ਚਾਲੀ ਹਜ਼ਾਰ ਲੀਟਰ ਦੇਵਾਂਗੇ। ਵੀ ਬੀਜੇਪੀ ਵੀ ਬੇੜਾ ਗਰਕ ਕਰਨ ਤੇ ਲੱਗੀ ਚੰਡੀਗੜ੍ਹ ਦਾ। ਜੇ ਕਰਨਾ ਤੇ ਪਹਿਲਾਂ ਕਰ ਦਿੰਦੇ, ਨਾਲੇ ਗਵਰਨਰ ਦਾ ਵੀ ਟੈਸਟ ਹੋ ਜਾਂਦਾ। ਜਦੋਂ ਤੁਹਾਡਾ ਮੇਅਰ ਰਿਹਾ ਉਦੋਂ ਚਾਲੀ ਹਜ਼ਾਰ ਲੀਟਰ ਕਰ ਦਿੰਦੇ, ਫਿਰ ਪਤਾ ਲੱਗਦਾ ਕਿ ਗਵਰਨਰ ਦੀ ਜੋ ਅੱਜ ਟੋਨ ਆ ਉਦੋਂ ਵੀ ਉਹੀ ਟੋਨ ਰਹਿੰਦੀ ਹੈਗੀ, ਜਾਂ ਕੱਲ੍ਹ ਨੂੰ ਫਿਰ ਕਿਤੇ ਬੀਜੇਪੀ ਦਾ ਮੇਅਰ ਬਣ ਜਾਂਦਾ ਤੇ ਇਸੇ ਗਵਰਨਰ ਦੀ ਇਹੋ ਟੋਨ ਰਹੇਗੀ। ਪਰ ਜੋ ਵੀ ਟੋਨ ਰਹਿੰਦੀ ਜਾਂ ਨਹੀਂ ਰਹਿੰਦੀ, ਜੋ ਅੱਜ ਉਹਨਾਂ ਨੇ ਆਪਣੀ ਟਿਊਨ ਟੋਨ ਦੱਸੀ ਹੈਗੀ ਆ, ਮੈਂ ਉਹ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੀ ਇਸ ਜਿਹੜਾ ਸਟੈਂਡ ਲਿਆ ਉਹਦਾ ਸਵਾਗਤ ਕਰਨਾ ਚਾਹੀਦਾ ਹੈਗਾ।